ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰਿਓ, ਆਓ ਫਿਰ ਰਲ ਮਿਲ ਕੇ ਵਿਚਾਰਾਂ ਕਰੀਏ, ਗੁਰੂ ਨਾਲ ਸਾਂਝ ਪਾਈਏ। ਤਾਂ ਵਕਤ ਸਮਾਂ ਤਾਂ ਕਾਫੀ ਹੋ ਰੱਖਿਆ ਹੈ, ਪਰ ਸਾਰਾ ਵਕਤ ਸਮਾਂ ਉਹ ਪਰਮਾਤਮਾ ਦੇ ਹੱਥ 'ਚ ਹੈ। ਤਾਂ ਆਓ ਮਾਲਕ ਦੀਆਂ ਖੁਸ਼ੀਆਂ ਲਈਏ। ਅੱਜ ਆਪਾਂ ਜੋ ਗੱਲ ਕਰਾਂਗੇ, ਜੋ ਵਿਚਾਰ ਕਰਾਂਗੇ, ਸਿਮਰਨ ਦੀ ਕਰਾਂਗੇ, ਸਿਮਰਨ। ਕਿਉਂਕਿ ਜੇ ਸਿਮਰਨ ਨੇ ਉਸ ਮਾਲਕ ਦੇ ਜੋ ਆਪਾਂ ਵਿਚਾਰ, ਜੋ ਆਪਾਂ ਗੁਣ ਗਾਉਣੇ ਆ, ਉਹ ਕੀ ਆ? ਸਿਮਰਨ ਹੈ। ਜਿਹੜੇ ਸਿਮਰਨ ਨੇ ਉਸ ਮੇਰੇ ਮਾਲਕ ਨੇ ਸਾਰੀ ਸ੍ਰਿਸ਼ਟੀ ਨੂੰ ਆਸਰਾ ਦਿੱਤਾ ਹੋਇਆ ਹੈ। ਦੇਖੋ ਕਿੱਡੀ ਵੱਡੀ ਗੱਲ ਹੈ। ਸਤਿਗੁਰ ਗੁਰਬਾਣੀ ਦੇ ਅੰਦਰ ਦੱਸ ਰਹੇ ਨੇ ਆਪਾਂ ਨੂੰ, ਗੁਰੂ ਪਿਆਰੇ, ਗੁਰਬਾਣੀ ਦੇ ਅੰਦਰ ਪਿਤਾ ਪਰਮਾਤਮਾ ਸਮਝਾ ਰਹੇ ਨੇ ਕਿ ਉਸ ਮੇਰੇ ਮਾਲਕ ਨੇ ਸਿਮਰਨ ਦੀ ਇੱਕ ਤਾਕਤ ਦੇ ਕੇ ਸਾਰੀ ਧਰਤੀ ਨੂੰ, ਸ੍ਰਿਸ਼ਟੀ ਨੂੰ ਸਹਾਰਾ ਦਿੱਤਾ ਹੋਇਆ ਸਿਮਰਨ ਦਾ। ਸਿਮਰਨ ਤਾਂ ਸਾਰਾ ਸੰਸਾਰ ਹੀ ਕਰ ਰਿਹਾ। ਹੁਣ ਸਾਰਾ ਸੰਸਾਰ ਕਿਵੇਂ ਕਰ ਰਿਹਾ ਗੁਰੂ ਪਿਆਰੇ? ਕੋਈ ਮਾਇਆ ਦਾ ਸਿਮਰਨ ਕਰ ਰਿਹਾ ਹੈ, ਕੋਈ ਧੰਦਿਆਂ ਦਾ ਸਿਮਰਨ ਕਰ ਰਿਹਾ ਹੈ। ਆਪਾਂ ਉਹ ਸਿਮਰਨ ਦੀ ਗੱਲ ਨਹੀਂ ਕਰਨੀ, ਆਪਾਂ ਕਰਨੀ ਹੈ ਜੋ ਮੇਰੇ ਮਾਲਕ ਸਤਿਗੁਰੂ ਸਾਨੂੰ ਸਮਝਾ ਰਹੇ ਨੇ। ਸਤਿਗੁਰੂ ਕਹਿ ਰਹੇ ਨੇ ਕਿ ਸਿਮਰਨ ਦੀ ਤਾਕਤ ਸੁਣ ਤੂੰ, ਜੇ ਤੂੰ ਸਿਮਰਨ ਕਰੇ। ਦੇਖੋ ਗੁਰੂ ਪਿਆਰਿਓ, ਆਪਾਂ ਮੁਖ ਤੋਂ ਜੋ ਉਚਾਰਦੇ ਹਾਂ ਵਾਹਿਗੁਰੂ, ਜਾਂ ਕਿਸੇ ਵੀ ਧਰਮ, ਅਲੱਗ-ਅਲੱਗ ਧਰਮਾਂ ਦੇ ਵਿੱਚ ਜੋ ਜਿਹਨੂੰ ਸੂਝੀ ਮਿਲੀ ਆ, ਜੋ ਉਹਨਾਂ ਦਾ ਧਰਮ ਗਾਈਡ ਕਰ ਰਿਹਾ, ਉਹਦੇ ਅਨੁਸਾਰ ਉਹ ਵੀ ਸਿਮਰਨ ਹੈ। ਪਰ ਜੇ ਸਿਮਰਨ ਗੁਰੂ ਪਿਆਰਿਓ ਕੀਤਾ ਜਾਵੇ, ਕੋਈ ਵੀ ਕੰਮ ਕਰਨ ਤੋਂ ਪਹਿਲਾਂ, ਕੋਈ ਵੀ ਕੰਮ ਕਰਨ ਤੋਂ ਪਹਿਲਾਂ ਸਿਮਰਨ ਕੀਤਾ ਜਾਵੇ। ਆਪਾਂ ਪਹਿਲੇ ਵਿਚਾਰ ਕਰ ਲਈ ਹੈ ਕਿ ਸਿਮਰਨ ਦੀ ਤਾਕਤ ਬਾਰੇ ਆਪਾਂ ਪਹਿਲੇ ਹੀ ਗੁਰੂ ਸਾਹਿਬ ਨੇ ਸਾਨੂੰ ਸਮਝਾਤਾ ਹੈ ਕਿ ਮੇਰੇ ਮਾਲਕ ਨੇ ਸਿਮਰਨ ਇੱਕ ਕਿੱਡੀ ਵੱਡੀ ਤਾਕਤ ਦਿੱਤੀ ਹੈ ਸਾਨੂੰ, ਜੋ ਸਾਰੀ ਧਰਤੀ ਨੂੰ ਸਹਾਰਾ ਦਿੱਤਾ ਹੋਇਆ, ਇੱਕ ਥੰਮ੍ਹ ਦਾ ਕੰਮ ਕੀਤਾ ਹੋਇਆ, ਥੰਮ੍ਹ ਦਾ ਕੰਮ ਕੀਤਾ ਹੋਇਆ। ਪਰ ਅਸੀਂ ਅਸਲੀ ਸਿਮਰਨ ਜੋ ਗੁਰੂ ਸਾਹਿਬ ਕਹਿ ਰਹੇ ਨੇ, ਉਹ ਨਹੀਂ ਕਰਦੇ। ਅਸੀਂ ਹੋਰ ਸਿਮਰਨ ਤਾਂ ਬਹੁਤ ਕਰਦੇ ਹਾਂ, ਆਪਾਂ ਪਹਿਲੇ ਵਿਚਾਰ ਕਰ ਲਈਏ ਕਿ ਮਾਇਆ ਦਾ, ਧੰਦਿਆਂ ਦਾ, ਮੜ੍ਹੀਆਂ ਮਸਾਣੀਆਂ ਦਾ, ਹੋਰ ਇੱਧਰ ਉੱਧਰ, ਪਰ ਜਿਹੜਾ ਗੁਰੂ ਸਾਹਿਬ ਨੇ ਧਰਤੀ ਨੂੰ ਸਹਾਰਾ ਦਿੱਤਾ ਹੈ, ਇਹ ਸਿਮਰਨ ਕਿਹੜਾ ਹੈ? ਇਹ ਸਿਮਰਨ ਕਿਹੜਾ ਹੈ? ਸਤਿਗੁਰ ਫਰਮਾਨ ਕਰ ਰਹੇ ਨੇ ਕਿ ਤੂੰ ਆਪਣਾ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਉਸ ਮਾਲਕ ਨੂੰ ਸਿਮਰਨ ਦਾ ਭਾਵ ਉਸ ਮਾਲਕ ਦੀ ਸਿਫਤ ਕਰਨੀ, ਮਾਲਕ ਦੀ ਵਡਿਆਈ ਕਰਨੀ, ਉਹਨੂੰ ਯਾਦ ਕਰਨਾ। ਜਦੋਂ ਅਸੀਂ ਆਪਣੇ ਧੰਦਿਆਂ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਉਹਨੂੰ ਯਾਦ ਕਰਾਂਗੇ ਤਾਂ ਉਹਦੇ ਵਿੱਚ ਮੇਰਾ ਮਾਲਕ ਆਪ ਆ ਕੇ ਵੱਸਦਾ ਹੈ, ਉਸ ਕੰਮ ਨੂੰ ਆਪ ਸਿਰੇ ਚਾੜ੍ਹਦਾ ਹੈ। ਹੁਣ ਇੱਥੇ ਜਿਹੜੇ ਆਪਾਂ ਪਹਿਲੇ ਵਿਚਾਰ ਕੀਤੀ ਹੈ, ਬੜੀਆਂ ਸਰਲ ਪੰਕਤੀਆਂ ਨੇ, ਸੁਖਮਨੀ ਸਾਹਿਬ ਦੀਆਂ ਪੰਕਤੀਆਂ ਨੇ ਜੋ ਆਮ ਰੋਜ਼ ਆਪਾਂ ਪੜ੍ਹਦੇ ਹਾਂ। ਸਤਿਗੁਰ ਫਰਮਾਨ ਕਰ ਰਹੇ ਨੇ ਕਿ ਹਰ ਸਿਮਰਨ ਧਾਰੀ ਸਭ ਧਰਨਾ, ਹਰ ਸਿਮਰਨ ਧਾਰੀ ਸਭ ਧਰਨਾ। ਜੋ ਆਪਾਂ ਵਿਚਾਰ ਕੀਤੇ ਨੇ ਕਿ ਧਰਤੀ ਨੂੰ ਸਹਾਰਾ ਦਿੱਤਾ ਹੈ, ਕਾਹਦਾ? ਸਿਮਰਨ ਦਾ। ਹੁਣ ਐਡਾ ਵੱਡਾ ਧਰਤੀ, ਐਡੀ ਵੱਡੀ ਆਪਾਂ ਦੇਖਦੇ ਹਾਂ ਧਰਤੀ, ਹੋਰ ਪਰੇ ਹੋਰ ਹੋਰ ਕੋਈ ਅੰਤ ਨਹੀਂ ਹੈ, ਪਰ ਸਹਾਰਾ ਕਾਹਦਾ ਹੈ? ਸਿਮਰਨ ਦਾ। ਕਿੱਡੀ ਵੱਡੀ ਤਾਕਤ ਹੈ ਗੁਰੂ ਪਿਆਰਿਓ, ਜੋ ਆਪਾਂ ਪੜ੍ਹ ਕੇ ਅੱਗੇ ਨਿਕਲ ਜਾਂਦੇ ਹਾਂ। ਪੜ੍ਹ ਕੇ ਦੇਖੋ, ਪੜ੍ਹਨਾ ਇੱਕ ਵੱਖਰੀ ਚੀਜ਼ ਹੈ। ਪੜ੍ਹਨਾ ਆਪਾਂ ਅਖਬਾਰ ਵੀ ਪੜ੍ਹਦੇ ਹਾਂ, ਕੋਈ ਕਿਤਾਬ ਜਾਂ ਹੋਰ ਵੀ ਆਪਾਂ ਜੋ ਧਾਰਮਿਕ ਪੁਸਤਕ ਤੋਂ ਇਲਾਵਾ ਆਪਾਂ ਗਿਆਨ ਲੈਣ ਵਾਸਤੇ, ਸੰਸਾਰ ਦਾ ਗਿਆਨ ਲੈਣ ਵਾਸਤੇ ਅਸੀਂ ਪੜ੍ਹਦੇ ਹਾਂ, ਉਹ ਪੜ੍ਹਨਾ ਵੱਖਰੀ ਚੀਜ਼ ਹੈ। ਹੁਣ ਅਸੀਂ ਵੀ ਗੁਰਬਾਣੀ ਨੂੰ ਪੜ੍ਹਨਾ ਹੀ ਇੱਕ ਧੰਦਾ ਬਣਾ ਲਿਆ, ਇੱਕ ਚਲੋ ਪੜ੍ਹ ਲਓ। ਨਹੀਂ ਨਹੀਂ, ਦੇਖੋ ਜੀ, ਅਸੀਂ ਇਹਨੂੰ ਵਿਚਾਰੀਏ, ਗੁਰਬਾਣੀ ਨੂੰ ਵਿਚਾਰੀਏ ਤਾਂ ਗੁਰੂ ਪਿਆਰੋ ਦੇਖੋ ਕਿੱਡੀ ਵੱਡੀ ਤਾਕਤ ਦੱਸੀ ਹੈ ਸਿਮਰਨ ਦੇ, ਕਿੱਡੀ ਵੱਡੀ ਤਾਕਤ ਦੱਸੀ ਹੈ। ਅਕਸਰ ਆਪਾਂ ਜੋ ਵੀ ਕੰਮ ਕਰਾਂਗੇ ਗੁਰੂ ਪਿਆਰੇ, ਮੁਖ ਤੋਂ ਤਾਂ ਨਿਕਲੇਗਾ ਹੀ, ਜਾਂ ਆਪਾਂ ਅਰਦਾਸ ਕਰਾਂਗੇ ਤਾਂ ਵੀ ਮੁਖ ਤੋਂ ਨਿਕਲੇਗਾ ਵਾਹਿਗੁਰੂ। ਬਾਣੀ ਪੜ੍ਹਨ ਤੋਂ ਪਹਿਲਾਂ ਵੀ ਸਾਡੇ ਮੁਖ ਤੋਂ ਨਿਕਲੇਗਾ ਵਾਹਿਗੁਰੂ।
ਤਾਂ ਗੁਰੂ ਪਿਆਰਿਓ, ਜਿਹੜੇ ਸੂਝਵਾਨ ਗੁਰਮੁਖ ਪਿਆਰੇ ਨੇ, ਸਤਿਗੁਰਾਂ ਦੇ ਹੁਕਮ ਦੇ ਅਨੁਸਾਰ ਚੱਲਦੇ ਨੇ, ਉਹ ਤਾਂ ਫਿਰ ਸਿਮਰਨ ਕਰਕੇ ਨਿਕਲਦੇ ਨੇ, ਗੁਰੂ ਦਾ ਸਹਾਰਾ ਲੈ ਕੇ ਨਿਕਲਦੇ ਨੇ। ਗੁਰੂ ਦੀ ਪਹਿਲਾਂ ਸਿਫਤ ਕਰਦੇ ਨੇ, ਫਿਰ ਅਰਦਾਸ ਕਰਦੇ ਨੇ ਕਿ ਮਾਲਕਾ, ਇਸ ਕੰਮ ਦੇ ਵਿੱਚ ਵੀ ਤੂੰ ਹੀ ਆਪ ਹੀ ਵਾਸਾ ਕਰਨਾ। ਹੁਣ ਇਹ ਅਗਲੀ ਪੰਕਤੀ ਗੁਰੂ ਸਾਹਿਬ ਫਰਮਾਨ ਕਰ ਰਹੇ ਨੇ ਕਿ ਸਿਮਰ ਸਿਮਰ ਹਰ ਕਾਰਨ ਕਰਨਾ। ਆਪਾਂ ਵਿਚਾਰ ਕੀਤੀ ਹੈ ਨਾ ਕਿ ਕੋਈ ਇਸ ਲੋਕ ਦਾ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਸਿਮਰਨ ਕਰ, ਸਿਮਰਨ ਕਰਕੇ ਤੂੰ ਆਪਣੇ ਕਾਰਜ ਕਰ, ਮੇਰੇ ਮਾਲਕ ਨੇ ਪੂਰੇ ਕਰ ਦੇਣੇ। ਔਰ ਨਿਤਨੇਮ ਜਾਂ ਬਾਣੀ ਪੜ੍ਹਨ ਤੋਂ ਪਹਿਲਾਂ ਜ਼ਰੂਰੀ ਹੈ ਕਿ ਸਾਨੂੰ 10 ਮਿੰਟ, 5 ਮਿੰਟ, 15 ਮਿੰਟ ਜਿੰਨਾ ਕਰ ਸਕਦੇ ਹਾਂ ਸਿਮਰਨ ਕਰਨਾ ਚਾਹੀਦਾ। ਸਿਮਰਨ ਕਰਕੇ ਫਿਰ ਸਾਡਾ ਜਿਹੜਾ ਬਿਖਰਿਆ ਹੋਇਆ ਮਨ ਹੈ, ਬਿਖਰੀ ਹੋਈ ਸੁਰਤੀ ਹੈ, ਇਹ ਕਲੋਜ਼ ਹੋ ਜਾਂਦੀ ਹੈ, ਇਹ ਕਲੋਜ਼ ਹੋ ਜਾਂਦੀ ਹੈ। ਭਾਵ ਆਪਾਂ ਹੁਣ ਨਿਤਨੇਮ ਕਰਨਾ ਜਾਂ ਰਹਿਰਾਸ ਸਾਹਿਬ ਕਰ ਰਹੇ ਹਾਂ ਜਾਂ ਕੋਈ ਵੀ ਆਪਾਂ ਬਾਣੀ ਪੜ੍ਹਦੇ ਹਾਂ, ਜਦੋਂ ਵੀ ਮੌਕਾ ਮਿਲਦਾ ਹੈ ਉਸ ਟਾਈਮ ਸਾਨੂੰ 5-7 ਮਿੰਟ ਸਿਮਰਨ ਕਰਨਾ ਚਾਹੀਦਾ। ਕਿ ਸਤਿਗੁਰੂ ਵੀ ਫਰਮਾਨ ਕਰ ਰਹੇ ਨੇ ਕਿ ਜਗਤ ਦਾ ਕਰਤਾ ਪ੍ਰਭੂ ਨੂੰ ਸਦਾ ਤੂੰ ਸਿਮਰ। ਉਹ ਮੇਰਾ ਮਾਲਕ, ਦੁਨੀਆ ਦਾ ਮਾਲਕ, ਸ੍ਰਿਸ਼ਟੀ ਨੂੰ ਸਾਜਣਹਾਰ, ਤੂੰ ਉਹਨੂੰ ਯਾਦ ਕਰ। ਇਹਦਾ ਮਤਲਬ ਇਹ ਹੈ ਗੁਰੂ ਪਿਆਰਿਓ, ਇਹਦਾ ਮਤਲਬ ਇਹ ਹੈ। ਤਾਂ ਮੇਰੇ ਮਾਲਕ ਨੇ ਸਿਮਰਨ ਵਾਸਤੇ ਸਾਰਾ ਜਗਤ ਬਣਾਇਆ ਕਿ ਸਾਰੇ ਨੂੰ ਹੁਕਮ ਹੈ ਕਿ ਤੂੰ ਸਿਮਰਨ। ਸਿਮਰਨ ਦਾ ਭਾਵ ਹੁਣ ਗੁਰੂ ਪਿਆਰਿਓ, ਹੁਣ ਕਈ ਤਰ੍ਹਾਂ ਦੀਆਂ ਇੱਥੇ ਵਿਚਾਰਾਂ ਹੋ ਜਾਂਦੀਆਂ ਨੇ ਕਿ ਐਂ ਕਰਨਾ ਸਿਮਰਨ, ਐਂ ਕਰਨਾ ਸਿਮਰ, ਇੱਕ ਬਾਣੀ ਪੜ੍ਹਨਾ ਸਿਮਰਨ ਹੈ। ਨਹੀਂ, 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 ਗੁਰਬਾਣੀ ਹੀ ਸਾਨੂੰ ਦੱਸ ਰਹੀ ਹੈ। ਆਪਾਂ ਹੁਣ ਪੜ੍ਹ ਤਾਂ ਰਹੇ ਹਾਂ। ਹੁਣ ਆਪਾਂ ਦੋ ਪੰਕਤੀਆਂ ਪੜ੍ਹੀਆਂ ਨੇ ਕਿ ਸਿਮਰ ਸਿਮਰ ਹਰ ਕਾਰਨ ਕਰਨਾ, ਇਹ ਪੜ੍ਹਨਾ ਹੈ। ਪਰ ਇਹਨੂੰ ਗੁਰੂ ਪਿਆਰਿਓ ਪੜ੍ਹਨਾ ਇੱਕ ਵੱਖਰੀ ਚੀਜ਼ ਹੈ, ਉਹਨੂੰ ਪੜ੍ਹ ਕੇ ਵਿਚਾਰਨਾ, ਫਿਰ ਹੀ ਸਾਨੂੰ ਸਮਝ ਆਏਗੀ ਕਿ ਸਿਮਰਨ ਦੀ ਤਾਕਤ ਦੀ, ਫਿਰ ਸਿਮਰਨ ਦੀ ਤਾਕਤ ਕਿੰਨੀ ਵੱਡੀ ਹੈ। ਸਿਮਰਨ ਜੋ ਕਿੰਨੀ ਵੱਡੀ ਤਾਕਤ ਹੈ ਗੁਰੂ ਪਿਆਰੇ, ਸਭ ਤੇ ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਐਵੇਂ ਥੋੜ੍ਹਾ ਕਿਹਾ ਮੇਰੇ ਮਾਲਕ ਨੇ, ਸਤਿਗੁਰਾਂ ਨੇ ਜੋ ਫਰਮਾਇਆ ਹੈ ਕਿ ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਸਾਰਿਆਂ ਨਾਲੋਂ ਉੱਚਾ ਹੈ, ਉੱਚਾ ਦਰਜਾ ਦਿੱਤਾ ਉਹਨੂੰ ਸਿਮਰਨ ਨੂੰ। ਤਾਂ ਗੁਰੂ ਪਿਆਰਿਓ ਫਿਰ ਆਪਾਂ ਕਿਉਂ ਨਹੀਂ ਸਿਮਰਦੇ? ਜਿੱਥੇ ਬੜੀਆਂ ਸਰਲ ਪੰਕਤੀਆਂ ਨੇ, ਸੌਖੀਆਂ ਨੇ, ਕੋਈ ਮਹਿੰਗੀ ਬਾਣੀ ਨਹੀਂ ਹੈ।
ਹਰਿ ਸਿਮਰਨ ਕੀਓ ਸਗਲ ਆਕਾਰਾ। ਪ੍ਰਭ ਸਾਰਾ ਜੋ ਸ੍ਰਿਸ਼ਟੀ ਰਚਾਈ ਆ ਮੇਰੇ ਮਾਲਕ ਨੇ, ਉਹ ਕੀ ਆ? ਜੋ ਜਗਤ ਰਚਾਇਆ ਹੈ, ਬਣਾਇਆ ਹੈ, ਇਹ ਸਿਮਰਨ ਵਾਸਤੇ ਹੀ ਹੈ। ਕਿ ਸਿਮਰਨ ਕੀ ਹੈ? ਮਾਲਕ ਨੂੰ ਯਾਦ ਕਰਨਾ, ਕਿ ਅਸੀਂ ਆਪਣੇ ਕਰਤਾ ਧਰਤਾ ਨੂੰ ਯਾਦ ਕਰੀਏ। ਹਰਿ ਸਿਮਰਨ ਮਹਿ ਆਪ ਨਿਰੰਕਾਰਾ। ਫਿਰ ਉੱਥੇ ਮੇਰਾ ਮਾਲਕ ਆਪ ਆ ਜਾਂਦਾ ਹੈ, ਜਿੱਥੇ ਸਿਮਰਨ ਹੁੰਦਾ ਹੈ, ਜਿੱਥੇ ਸੰਗਤਾਂ ਸਿਮਰਨ ਕਰਦੀਆਂ ਨੇ, ਜਾਂ ਆਪਾਂ ਆਪਣੇ ਵਕਤ ਮਿਲਣੇ ਘਰਾਂ 'ਚ ਆਪਾਂ ਜੋ ਵੀ ਚੌਂਕੜਾ ਲਾ ਕੇ ਸਿਮਰਨ ਕਰਦੇ ਹਾਂ। ਹੁਣ ਸਿਮਰਨ ਕੀ ਹੈ? ਸਿਮਰਨ ਦਾ ਵੀ ਭੇਦ ਹੈ ਗੁਰੂ ਪਿਆਰੇ, ਜਿਹੜਾ ਭਾਈ ਗੁਰਦਾਸ ਜੀ ਨੇ ਆਪਾਂ ਨੂੰ ਵਾਰਾਂ ਦੇ ਵਿੱਚ ਦਿੱਤਾ ਹੈ ਕਿ ਉਹ ਆਪਾਂ ਸਿਮਰਨ ਕਰਨਾ ਹੈ, ਉਹ ਆਪਾਂ ਸਿਮਰਨ ਕਰਨਾ ਹੈ। ਕਰ ਕਿਰਪਾ ਜਿਸ ਆਪ ਬੁਝਾਇਆ। ਹੁਣ ਇਹ ਕੌਣ ਕਰੂਗਾ? ਕਿਹੜਾ ਮਨੁੱਖ ਕਰੂਗਾ? ਕਿਹਨੂੰ ਸਮਝ ਆਏਗੀ ਇਹ? ਕਿਹਨੂੰ ਸਮਝ ਆਏਗੀ? ਗੁਰੂ ਪਿਆਰੇ, ਉਸ ਮਨੁੱਖ ਨੂੰ ਸਮਝ ਆਏਗੀ, ਉਸ ਮਨੁੱਖ ਨੂੰ ਸਮਝ ਆਏਗੀ ਜਿਹਤੇ ਮੇਰੇ ਮਾਲਕ ਨੇ ਕਿਰਪਾ ਕਰਤੀ, ਮਿਹਰ ਦਾ ਭਰਿਆ ਹੱਥ ਰੱਖਤਾ, ਉਹਨੂੰ ਇਹ ਸਮਝ ਆਏਗੀ, ਕਿਉਂਕਿ ਹਰ ਕੀ ਕਥਾ ਹੈ, ਹਰ ਆਦਮੀ ਨਹੀਂ ਸਮਝ ਸਕਦਾ ਇਹਨੂੰ। ਪੜ੍ਹ ਜ਼ਰੂਰ ਰਿਹਾ ਹਰ ਆਦਮੀ, ਲੇਕਿਨ ਗੁਰਬਾਣੀ ਨੂੰ ਸਮਝਣਾ, ਵਿਚਾਰਨਾ, ਉਹ ਹਰ ਆਦਮੀ ਦੇ ਵੱਸ ਦੀ ਗੱਲ ਨਹੀਂ ਹੈ, ਕਿਉਂਕਿ ਜੀਵ ਦੇ ਵੱਸ ਦੀ ਗੱਲ ਵੀ ਨਹੀਂ ਹੈ। ਜਿਹਦੇ ਭਾਗ ਚੰਗੇ ਹੋਣ, ਮੇਰੇ ਮਾਲਕ ਨੇ ਜਿਹਨੂੰ ਜਗਾਇਆ ਹੈ, ਸੁੱਤੇ ਪਏ ਨੂੰ ਉਠਾਇਆ ਹੈ ਕਿ ਉੱਠ ਭਾਈ, ਤੇਰਾ ਵਕਤ ਕੀਮਤੀ ਹੈ, ਸਮਾਂ ਕੀਮਤੀ ਹੈ, ਕਿਉਂ ਸੁੱਤਾ ਪਿਆ? ਜਾਗ ਲੈ, ਜਾਗ ਲੈ ਮਨਾ, ਕਾਹੇ ਗਾਫਲ ਸੋਇਆ, ਕਿਉਂ ਗਹਿਰੀ ਨੀਂਦ ਦੇ ਵਿੱਚ ਸੁੱਤਾ ਹੈ? ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇਆ। ਉਸ ਮਨੁੱਖ, ਉਹ ਮਨੁੱਖ ਕਹਿ ਲਈਏ ਆਪਾਂ, ਕੌਣ? ਕੋਈ ਬਿਰਲਾ। ਉਹੀ ਸਿਮਰਨ ਕਰਕੇ ਪ੍ਰਭੂ ਦੇ ਦੁਆਰੇ ਤੇ ਪਹੁੰਚਦਾ ਹੈ, ਉਸ ਦਾਤ ਨੂੰ ਪ੍ਰਾਪਤ ਕਰਦਾ ਹੈ ਜਿਹਤੇ ਮੇਰੇ ਮਾਲਕ ਨੇ ਕਿਰਪਾ ਕੀਤੀ ਹੈ। ਹੁਣ ਦਾਤ ਕਿਹੜੀ ਹੈ? ਇਹ ਵੀ ਅੱਗੇ ਵਿਚਾਰ ਉੱਠ ਗਈ ਕਿ ਉਹ ਭਾਈ ਕਿਹੜੀ ਦਾਤ ਹੈ? ਉਹ ਦਾਤ ਹੈ ਗੁਰੂ ਪਿਆਰਿਓ, ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੇ ਤਿਸ ਦੇਹੀ। ਉਹ ਦਾਤ ਕਿਹੜੀ ਹੈ? ਉਹ ਦਾਤ ਹੈ ਹਰ ਰਸ, ਨਾਮ ਰਸ, ਬ੍ਰਹਮ ਰਸ, ਅੰਮ੍ਰਿਤ ਰਸ।
ਔਰ ਨਾਮ ਦੀ ਦਾਤ। ਇਹ ਦਾਤਾਂ ਜਿਹਦੀ ਝੋਲੀ ਮੇਰੇ ਮਾਲਕ ਨੇ ਪਾਤੀਆਂ, ਉਹ ਵਡਭਾਗੀ ਜੀਵ ਹੈ। ਚਾਹੇ ਸੇਵਾ ਕਰਕੇ ਲੈ ਲਓ, ਬਾਣੀ ਪੜ੍ਹ ਕੇ ਲੈ ਲਓ, ਔਰ ਲੇਕਿਨ ਮੁੱਖ ਸਾਨੂੰ ਸਿਮਰਨ ਕਰਨਾ ਹੀ ਪੈਣਾ ਹੈ। ਸਿਮਰਨ ਤੋਂ ਬਿਨਾਂ, ਕਿਉਂਕਿ ਅਸੀਂ ਗੁਰੂ ਪਿਆਰਿਓ ਗੁਰਬਾਣੀ ਨੂੰ ਹਰ ਆਦਮੀ ਕੰਠ ਕਰ ਨਹੀਂ ਸਕਦਾ। ਹਰ ਆਦਮੀ 24 ਘੰਟੇ ਗੁਟਕਾ ਸਾਹਿਬ ਹੱਥ 'ਚ ਨਹੀਂ ਲੈ ਸਕਦਾ। ਹਰ ਆਦਮੀ 24 ਘੰਟੇ ਗ੍ਰੰਥ ਸਾਹਿਬ ਤੇ ਹਰ ਟਾਈਮ ਨਹੀਂ ਬੈਠ ਸਕਦਾ। ਤੇ ਫਿਰ ਉਸ ਮਾਲਕ ਨੂੰ ਕਿਵੇਂ ਯਾਦ ਕਰਾਂਗੇ? ਆਹ ਇੱਕ ਤਰੀਕਾ ਹੈ। ਇਹ ਤਰੀਕਾ ਹੈ ਕਿ ਬਹਿੰਦਿਆਂ, ਉੱਠਦਿਆਂ, ਸੌਂਦਿਆਂ, ਕੰਮ ਕਾਜ ਕਰਦਿਆਂ ਅਸੀਂ ਮਾਲਕ ਨੂੰ ਆਹ ਤਰੀਕੇ ਦੇ ਨਾਲ ਯਾਦ ਕਰਨਾ ਹੈ। ਕਿਵੇਂ? ਜਿਵੇਂ ਗੁਰਬਾਣੀ ਸਾਨੂੰ ਪਿਤਾ ਪਰਮਾਤਮਾ ਫਰਮਾ ਰਹੇ ਨੇ ਕਿ ਤੂੰ ਭਾਈ ਵਾਹਿਗੁਰੂ ਗੁਰਮੰਤਰ ਹੈ ਜਪ ਹੋਵੇਂ ਕੋਈ, ਇਹਨੂੰ ਹਮੇਸ਼ਾ ਜਪਣਾ ਹੈ। ਔਰ ਫਿਰ ਆਪਾਂ ਗੁਰੂ ਪਿਆਰੇ ਫਿਰ ਮੰਗਦੇ ਵੀ ਹਾਂ ਇਹਨੂੰ, ਇਹਨੂੰ ਮੰਗਦੇ ਵੀ ਹਾਂ, ਅਰਦਾਸ ਵੀ ਮੰਗਦੇ ਹਾਂ, ਅਰਦਾਸ ਵੀ ਆਪਾਂ ਮੰਗਦੇ ਹਾਂ ਕਿ ਮੇਰੇ ਨਾਮ ਚਿੱਤ ਆ ਜੇ, ਵਾਹਿਗੁਰੂ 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 ਚਿੱਤ ਆਵੇ। ਫਿਰ ਅਸੀਂ ਮੰਗਦੇ ਹਾਂ, ਫਿਰ ਸਿਮਰਨਾ ਵੀ ਸਾਨੂੰ ਜ਼ਰੂਰੀ ਹੈ ਗੁਰੂ ਪਿਆਰਿਓ। ਤਾਂ ਗੁਰੂ ਪਿਆਰਿਓ, ਆਓ ਆਪਾਂ 1-2 ਮਿੰਟ ਕਿਸ ਤਰ੍ਹਾਂ ਆਪਾਂ ਉਸ ਮਾਲਕ ਨੂੰ ਯਾਦ ਕਰਨਾ ਹੈ, ਫਿਰ ਆਪਾਂ ਗੁਰੂ ਪਿਆਰਿਓ ਵਿਸਰਾਮ ਕਰਾਂਗੇ। ਔਰ ਸਿਮਰਨ ਕਰਨ ਦਾ ਤਰੀਕਾ ਹੈ, ਭੇਦ ਹੈ। ਜਿੰਨਾ ਚਿਰ ਅਸੀਂ ਉਹ ਨਹੀਂ ਸਿੱਖਦੇ, ਉਹ ਮਾਲਕ ਤੋਂ ਸੋਝੀ ਨਹੀਂ ਲੈਂਦੇ, ਓਨਾ ਚਿਰ ਸਿਮਰਨ ਗੁਰੂ ਪਿਆਰਿਓ ਕਰ ਤਾਂ ਸਾਰਾ ਸੰਸਾਰ ਹੀ ਰਿਹਾ, ਪਰ ਸਿਮਰਨ ਔਰ ਕਥਾ ਕਦੇ ਕਦਾਈ ਹੁੰਦੀ ਹੈ, ਜਦੋਂ ਮੇਰਾ ਮਾਲਕ ਕਿਰਪਾ ਕਰੇ। ਪਰ ਉਹਦਾ ਭੇਦ ਲੈਣਾ ਗੁਰੂ ਪਿਆਰੇ ਬਹੁਤ ਜ਼ਰੂਰੀ ਹੈ ਕਿ ਰਾਮ ਕਹਿਣ ਮੇਂ ਭੇਦ ਹੈ, ਵਾਹਿਗੁਰੂ ਕਹਿਣ 'ਚ ਫਰਕ ਹੈ ਗੁਰੂ ਪਿਆਰਿਓ। ਆਓ ਆਪਾਂ ਫਿਰ ਜਪੀਏ, ਮੇਰਾ ਮਾਲਕ ਕਿਰਪਾ ਕਰੇ। ਔਰ ਸਭ ਤੋਂ ਪਹਿਲਾਂ ਆਪਾਂ ਨੇਤਰ ਬੰਦ ਕਰਨ ਤੋਂ ਪਹਿਲਾਂ ਇੱਕ ਪੁਆਇੰਟ ਚੁਣਨਾ ਹੈ, ਸਾਹਮਣੇ ਸੁਰਤੀ ਦੇ ਅੰਦਰ ਲਿਆਉਣਾ ਹੈ। ਔਰ ਫਿਰ ਅਸੀਂ ਨੇਤਰ ਬੰਦ ਕਰ ਲੈਣੇ, ਹਲਕੇ ਜਿਹੇ ਨੇਤਰ ਬੰਦ ਕਰਕੇ ਔਰ ਫਿਰ ਅਸੀਂ ਮੁਖ ਤੋਂ ਉਚਾਰਨਾ ਸ਼ੁਰੂ ਕਰਨਾ ਹੈ। ਵਾਹਿਗੁਰੂ, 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 Waheguru, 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 Waheguru.